ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਜਿੰਨੇ ਵੀਰ ਭਰਾ ਆਪਣਾ ਚੈਨਲ ਦੇਖ ਰਹੇ ਆ। ਤੇ ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਆ ਕਿ ਛੋਟੇ ਬੱਚਿਆਂ ਦੀ, ਕਿ ਜਦੋਂ ਛੋਟੇ ਹੁੰਦੇ ਆ, ਮੰਨ ਲਾ ਥੋੜ੍ਹੇ ਜਿਹੇ ਉੱਡਦੇ, ਥੋੜ੍ਹੇ ਬਹੁਤ ਛਤਰੀ 'ਤੇ ਬਹਿੰਦੇ ਆ, ਤਾਂ ਕਿੱਦਾਂ ਆਪਾਂ ਉਹਨਾਂ ਨੂੰ ਮਤਲਬ ਗਜਾਉਣਾ ਹੈ, ਕਿ ਉਹਨਾਂ ਨੂੰ ਕੀ ਦੇਣਾ ਹੈ, ਕਿਵੇਂ ਉਹਨਾਂ ਨੂੰ ਛਤਰੀ 'ਤੇ ਬਿਠਾਉਣਾ ਹੈ ਕਿ ਆਸੇ ਪਾਸੇ ਨਾ ਡਿੱਗਣ ਜਾਂ ਘਰ ਤੋਂ ਪਾਸੇ ਨਾ ਜਾਣ। ਤੇ ਲਓ ਜੀ, ਛਤਰੀ ਆਪਾਂ ਲਾਤੀ ਹੈ ਤੇ ਆਹ ਲਓ ਜੀ ਬੱਚਾ ਲਿਆਂਦਾ। ਇਹ ਆਪਣੇ ਮਤਲਬ ਸੀਜ਼ਨ ਦੇ ਲਾਸਟ ਹੀ ਆ ਹੁਣ, ਇਹ ਲਾਸਟ ਵਾਲਾ ਪੂਰਾ, ਚਾਰ ਪੰਜ ਛੋਟੇ ਹੈ। ਇਹਨਾਂ ਨੂੰ ਪਤਾ ਕੀ ਕਰਨਾ ਪਹਿਲਾਂ ਬਾਈ ਜੀ, ਉਹ ਸਰਿੰਜ ਭਰ ਲਈ, ਪਾਣੀ ਪਿਆਉਣਾ ਆਪਾਂ ਪਹਿਲਾਂ ਇਹਨਾਂ ਨੂੰ, ਕਿਉਂਕਿ ਪਾਣੀ ਪਿਆਉਣ ਦਾ ਮਕਸਦ ਇਹ ਹੁੰਦਾ ਕਿ ਜਿਹੜੇ ਛੋਟੇ ਹੁੰਦੇ ਹੈ, ਮਤਲਬ ਥੋੜ੍ਹਾ ਜਿਹਾ ਉੱਡ ਸਕਦੇ ਹੈ, ਕਿ ਜੇ ਆਪਾਂ ਜਮਾਂ ਉਹਨਾਂ ਨੂੰ ਉੱਦਾਂ ਭੁੱਖੇ ਬਹਾ ਦਾਂਗੇ ਤਾਂ ਉਹ ਉੱਡ ਕੇ ਜਾਂ ਦੂਜੇ ਘਰੇ ਡਿੱਗ ਪੈਣਗੇ ਜਾਂ ਪਾਸੇ ਪਿੰਡ 'ਚ ਡਿੱਗ ਪੈਣਗੇ। ਕੋਈ ਛੋਟੇ ਹੁੰਦੇ ਬਾਹਲਾ ਉੱਡਿਆ ਜਾਂਦਾ ਨਹੀਂ ਗਾ। ਤਾਂ ਉਹਨਾਂ ਨੂੰ ਆਹ ਦੇਖੋ, ਇੱਕ ਸਰਿੰਜ ਭਰ ਕੇ ਪਾਣੀ ਦੇ ਦੇਣਾ ਹੈ। ਪਾਣੀ ਨਾਲ ਫਿਰ ਉਹ ਉਹਨਾਂ ਤੋਂ ਉੱਡਿਆ ਨਹੀਂ ਜਾਂਦਾ, ਭਾਰੇ ਹੋ ਜਾਂਦੇ ਆ। ਤਾਂ ਥੋੜ੍ਹਾ ਬਹੁਤ ਉੱਡ ਸਕਦੇ ਆ, ਜਾਂ ਵੱਧ ਤੋਂ ਵੱਧ ਖੁੱਡੇ 'ਤੇ ਉੱਡ ਕੇ ਬੈਠਣਗੇ ਜਾਂ ਛਤਰੀ 'ਤੇ, ਬਸ ਘਰੇ ਘਰੇ ਮਤਲਬ ਕਿ। ਤਾਂ ਇਹਦੇ ਨਾਲ ਇਹ ਕਰਨ ਦਾ ਮਤਲਬ ਇਹ ਹੁੰਦਾ ਕਿ ਇਹ ਪਾਸੇ ਨਹੀਂ ਜਾ ਸਕਦੇ। ਪਾਸੇ ਆਪਾਂ ਇਹਨਾਂ ਨੂੰ ਹਜੇ ਕਿਉਂਕਿ ਲਾਉਣਾ ਨਹੀਂ, ਛੋਟੇ ਹੁੰਦੇ ਆ, ਕਿਉਂਕਿ ਇਹ ਘਰੇ ਆ ਨਹੀਂ ਸਕਦੇ, ਉੱਡ ਨਹੀਂ ਸਕਦੇ। ਛਤਰੀ 'ਤੇ ਨਹੀਂ ਬੈਠਾ ਇਹ, ਥੱਲੇ ਉੱਡ ਕੇ ਥੱਲੇ ਡਿੱਗ ਪਿਆ ਸੀਗਾ। ਤਾਂ ਛੋਟਾ ਹਜੇ, ਨਿੱਕੇ ਹੈ। ਆਹ ਬਿਠਾ ਤੇ ਛਤਰੀ 'ਤੇ। ਤੇ ਹੁਣ ਆਪਾਂ ਉਹ ਜਿਹੜੇ ਜਾਲ 'ਚ ਪਾਉਣੇ ਆ, ਉਹ ਹੈਗੇ ਥੋੜ੍ਹੇ ਜਿਹੇ ਵੱਡੇ, ਇਹਨਾਂ ਨਾਲੋਂ ਵੱਡੇ ਆ ਥੋੜ੍ਹੇ ਜਿਹੇ, ਮਤਲਬ ਉੱਡ ਕੇ ਵੱਡੀ ਛਤਰੀ 'ਤੇ ਬਹਿ ਸਕਦੇ ਆ। ਉਹ ਜਾਲ 'ਚ ਇਸ ਕਰਕੇ ਪਾਉਂਦੇ ਆਪਾਂ ਕਿ ਉਹਨਾਂ ਨੂੰ ਮੰਨ ਲਓ ਆਹ ਧੁੰਦ ਜਿਹੀ ਦਾ ਕਰਕੇ 5-6 ਦਿਨ ਹੋ ਗਏ ਬਿਠਾਏ ਨਹੀਂ ਸੀਗੇ, ਤਾਂ ਉਹਨਾਂ ਨੂੰ ਜਾਲ 'ਚ ਪਾ ਕੇ ਉਹਨਾਂ ਨੂੰ ਬਿਠਾਵਾਂਗੇ ਅੱਜ ਪੂਰਾ ਦਿਨ, ਕਿਉਂਕਿ ਫਿਰ ਘਰ ਦੇ ਸੂਹੇ ਹੋ ਜਾਣਗੇ। 2-4 ਦਿਨ ਫਿਰ ਇਹਨਾਂ ਨੂੰ ਦੁਬਾਰਾ ਫਿਰ ਉਵੇਂ ਬਹਾਉਣਾ ਪਊਗਾ, ਬਹਾ ਕੇ ਪੂਰਾ ਸੂਹੇ ਹੋ ਗਏ, ਫਿਰ ਉਹਨਾਂ ਨੂੰ ਖੁੱਲ੍ਹੇ ਛਤਰੀ 'ਤੇ ਬਹਾਵਾਂਗੇ, ਫਿਰ ਉੱਡਣਗੇ ਉਹ, ਕਿਉਂਕਿ ਇਹ ਥੋੜ੍ਹਾ ਜਿਹਾ ਉੱਡ ਸਕਦੇ, ਇਹ ਵਾਹਵਾ ਵੱਡੇ ਹੋਏ ਪਏ ਆ। ਤਾਂ ਇਸ ਕਰਕੇ ਹੁਣ ਆਪਾਂ ਪਹਿਲਾਂ ਇਹਨਾਂ ਨੂੰ ਜਾਲ 'ਚ ਪਾਵਾਂਗੇ। ਇਹ ਵੀਡੀਓ ਆਪਾਂ ਬਣਾਉਣ ਦਾ ਮਕਸਦ ਹੀ ਇਹ ਹੈ, ਹੈ ਨਾ, ਕਿ ਚਲੋ ਪੁਰਾਣੇ ਪਲੇਅਰ ਇਹਨਾਂ ਨੂੰ ਪਤਾ ਥੋੜ੍ਹੇ ਜਿਹੇ ਤਜਰਬੇ ਹੁੰਦੇ ਆ, ਹੈ ਨਾ, ਵੀ ਕਿਵੇਂ ਆਪਾਂ ਬੱਚਿਆਂ ਨੂੰ ਲਾਉਣਾ, ਗਜਾਉਣਾ, ਵੀ ਪਾਸੇ ਵੀ ਨਾ ਜਾਣ, ਹੈ ਨਾ, ਆਪਣੇ ਸਿੱਧੇ ਵੀ ਆ ਜਾਣ, ਆਸੇ ਪਾਸੇ ਡਿੱਗਣ ਨਾ। ਆਹ ਦੇਖੋ, ਆਹ ਛੋਟੇ ਆਏ ਉੱਡ ਕੇ, ਬਸ ਆਹ ਖੁੱਡੇ 'ਤੇ ਬਹਿ ਜਾਂਦੇ, ਜਿੱਦਾਂ ਬਾਹਲੀ ਦੂਰ ਨਹੀਂ ਜਾਇਆ ਜਾਂਦਾ ਇਹਨਾਂ ਤੋਂ, ਵੀ ਆਪਾਂ ਨੂੰ ਉਹ ਖਤਰਾ ਨਹੀਂ ਹੁੰਦਾ ਵੀ ਬਾਹਰ ਪਾਸੇ ਨਾ ਜਾ ਵੜਨ ਜਾਂ ਪਿੰਡ 'ਚ ਨਾ ਡਿੱਗ ਪੈਣ, ਕਿਉਂਕਿ ਨਿੱਕੇ ਹੁੰਦੇ ਆ। ਆਹ ਵੀ ਆਹ ਛਤਰੀ ਤੋਂ ਨਿੱਕੇ ਉੱਡ ਕੇ ਬਸ ਆਹ ਖੁੱਡੇ ਤਾਈਂ ਮਸਾਂ ਆਉਂਦੇ ਆ। ਆਹ ਇੱਕ ਦੂਜੇ ਨੂੰ ਵੇਖ ਕੇ ਮਗਰ ਬਸ ਆ ਕੇ ਡਿੱਗ ਪੈਂਦੇ ਆ। ਆਹ ਜਿਹੜੇ ਵੱਡੇ ਆ ਥੋੜ੍ਹੇ ਜਿਹੇ, ਜਿਹੜੇ ਉੱਡ ਸਕਦੇ ਆ, ਇਹ ਉਹਨਾਂ ਨੂੰ ਜਾਲ 'ਚ ਪਾਉਣੇ ਆ।
ਜਾਲ 'ਚ ਪਾ ਕੇ ਇਹਨਾਂ ਨੂੰ 2-4 ਦਿਨ ਪਹਿਲਾਂ ਧੁੱਪ ਲਵਾਇਆ ਕਰੋ। ਜਦੋਂ ਆਪਾਂ ਮੰਨ ਲਾ ਕਿ 3-4 ਦਿਨਾਂ ਬਾਅਦ ਹੁਣ ਜਿਵੇਂ ਬਾਹਰ ਕੱਢੇ ਆ, ਧੁੰਦ ਦਾ ਕਰਕੇ ਪਹਿਲਾਂ ਛੱਡੇ ਨਹੀਂ ਗਏ ਸੀ, ਬਾਹਰ ਨਹੀਂ ਕੱਢੇ ਗਏ ਸੀ। ਅਤੇ ਆਵੇ ਆ ਛੋਟੇ ਆ, ਇਹ ਬਾਹਲਾ ਲੰਮਾ ਨਹੀਂ ਜਾਇਆ ਜਾਣਾ ਇਹਨਾਂ ਤੋਂ। ਆਵੇ ਬਸ ਉਹ ਛਤਰੀ 'ਤੇ ਬਸ ਉੱਥੋਂ ਤਾਈਂ ਉੱਡ ਕੇ ਗਿਆ ਉਹ। ਇੰਨਾ ਕੁ ਲੰਮਾ ਜਾਇਆ ਜਾਂਦਾ ਇਹਨਾਂ ਤੋਂ, ਨਿੱਕੇ ਪਾਸੇ ਨਹੀਂ ਜਾ ਸਕਦੇ। ਪਾਣੀ ਦੇਣ ਦਾ ਇਹ ਮਕਸਦ ਹੁੰਦਾ ਕਿ ਇਹ ਬਾਹਲੀ ਦੂਰ ਨਾ ਜਾ ਸਕਣ, ਵੀ ਇੱਥੇ ਉੱਡ ਉੱਡ ਕੇ ਚੱਲ ਘਰ ਦੇ ਸੂਹੇ ਹੋ ਜਾਣ ਅਤੇ ਛਤਰੀ ਦੇ ਸੂਹੇ ਹੋ ਜਾਣ, ਵੀ ਆਸੇ ਪਾਸੇ ਨਾ ਜਾ ਸਕਣ ਦੂਰ। ਆਹ ਦੇਖੋ, ਆਹ ਉੱਡ ਕੇ ਇੱਦਾਂ ਇਹ ਬਾਹਲੇ ਮਤਲਬ ਪਾਣੀ ਪੀ ਕੇ ਇਹ ਭਾਰੇ ਹੋ ਗਏ, ਬਾਹਲੇ ਦੂਰ ਨਹੀਂ ਜਾ ਸਕਦੇ, ਉੱਡ ਕੇ ਛਤਰੀ 'ਤੇ ਬਹਿ ਗਏ। ਇੱਦਾਂ ਕਰਨ ਨਾਲ, ਇਹ ਕਰਨ ਦਾ ਮਕਸਦ ਇਹ ਹੁੰਦਾ ਕਿ ਮਤਲਬ ਪੂਰੇ ਇਹ ਗਿੱਝ ਜਾਂਦੇ ਆ, ਪੂਰੇ ਛਤਰੀ ਦੇ ਸੂਹੇ ਹੋ ਜਾਂਦੇ ਆ, ਆਸੇ ਪਾਸੇ ਨਹੀਂ ਡਿੱਗਦੇ ਗੇ। ਸੋ ਬਾਕੀ ਵੀਰ ਭਰਾ ਆਪਣਾ ਚੈਨਲ ਨੂੰ ਸਬਸਕ੍ਰਾਈਬ, LIKE, SHARE ਜ਼ਰੂਰ ਕਰ ਦਿਓ ਜੀ ਵੀਰ ਜੀ, ਕਿਉਂਕਿ ਤੁਹਾਡੇ ਵਾਸਤੇ ਨਵੇਂ ਨਵੇਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਆਹ ਆਪਾਂ ਪਹਿਲਾਂ ਬੱਚੇ ਸੀ ਉਹ ਜਿਹੜੇ ਜਾਲ 'ਚ ਬਹਾਏ, ਛੋਟੇ ਜਿਹੇ ਵੱਡੇ ਆਵੇ, ਪਹਿਲਾਂ ਇਹ ਛਤਰੀ 'ਤੇ ਉੱਡ ਕੇ ਇੱਦਾਂ ਬਹਿ ਜਾਂਦੇ ਸੀ ਆਵੇ, ਇਹ ਇੱਦਾਂ ਲੱਗੇ ਹੋਏ ਆਵੇ। ਇਹ 2-4 ਦਿਨ ਪਹਿਲਾਂ ਇੱਦਾਂ ਬਿਠਾ ਕੇ ਨਾ ਇਹ ਥੋੜ੍ਹੇ ਜਿਹੇ ਵੱਡੇ ਹੋਏ ਪਏ ਆ, ਇਹ ਵੱਢਿਆ ਇਸੇ ਕਰਕੇ ਜਾਲ 'ਚ ਪਾਏ ਆ, ਕਿਉਂਕਿ ਉੱਡ ਸਕਦੇ ਆ। ਅਤੇ ਜਾਲ 'ਚ ਪਾਉਣ ਨਾਲ ਦੁਬਾਰਾ ਘਰ ਦੇ ਫੇਰ ਸੂਹੇ ਹੋ ਜਾਣਗੇ ਅਤੇ ਫਿਰ ਦੁਬਾਰਾ ਇਹਨਾਂ ਨੂੰ ਫੇਰ ਆਪਾਂ ਮੁੜ ਕੇ ਬਾਹਰ ਛਤਰੀ ਤੋਂ ਖੁੱਲ੍ਹੇ ਬਹਾ ਦਾਂਗੇ, ਤਾਂ ਫਿਰ ਉੱਡ ਕੇ ਆ ਜਾਣਗੇ। ਆਸੇ ਪਾਸੇ ਡਿੱਗਣ ਦਾ ਚਾਂਸ ਬਹੁਤ ਘੱਟ ਜਾਂਦਾ। ਆਹ ਦੇਖੋ ਜਿੱਦਾਂ ਆਹ ਥੋੜ੍ਹਾ ਜਿਹਾ ਇੱਕ ਵੱਡਾ ਹੈ, ਇਹ ਉੱਡ ਕੇ ਆਉਂਦਾ ਹੈ ਪੂਰਾ, ਪਹਿਲਾਂ ਉੱਡਿਆ ਹੋਇਆ, ਇਹ ਉੱਡ ਕੇ ਗੇੜੇ ਮਾਰ ਕੇ ਆਉਂਦਾ ਵਧੀਆ। ਇਹ ਹਰੇਕ ਨੂੰ ਦੇਖਭਾਲ ਕਿਵੇਂ ਕਰਨੀ ਹੈ ਅਤੇ ਜੋ ਵੀ ਨਵੇਂ ਪਲੇਅਰ ਆ ਜਾਂ ਨਵੇਂ ਮੁੰਡੇ ਆ ਜਾਂ ਕਈ ਵਾਰੀ ਨਹੀਂ ਵੀ ਜਾਣਕਾਰੀ ਹੁੰਦੀ ਹੈ ਨਾ, ਆਪਣਾ ਇਹੀ ਮਕਸਦ ਆ ਕਿ ਉਹਨਾਂ ਤਾਈਂ ਪਹੁੰਚੇ ਇਹ ਵੀ ਛੋਟੇ ਬੱਚਿਆਂ ਨੂੰ ਆਪਾਂ ਕਿਵੇਂ ਪਹਿਲਾਂ ਬਿਠਾਉਣਾ ਉਹਨਾਂ ਨੂੰ ਛਤਰੀ 'ਤੇ, ਕਿ ਜਿਵੇਂ ਆਪਾਂ ਉਵੇਂ ਬਿਠਾ ਦਿੰਦੇ ਆ ਹੈ ਨਾ, ਭੁੱਖੇ ਬਹਾ ਦਿੰਦੇ ਆ, ਉਵੇਂ ਛੋਟੇ ਹੁੰਦੇ ਆ, ਉਹ ਭੁੱਖਾ ਬੱਚਾ ਫਿਰ ਉਵੇਂ ਉੱਡ ਜਾਂਦਾ, ਉਹ ਉੱਡ ਕੇ ਲੰਮੀ ਉਡਾਰੀ ਲਾ ਜਾਂਦਾ, ਪਿੰਡ 'ਚ ਡਿੱਗ ਪੈਂਦਾ, ਫਿਰ ਆਉਂਦਾ ਨਹੀਂ ਗਾ। ਸੋ ਇਹੀ ਅੱਜ ਮੈਂ ਤੁਹਾਨੂੰ ਦਿਖਾਉਣਾ ਸੀ, ਇਹੀ ਜਾਣਕਾਰੀ ਦੇਣੀ ਸੀ। ਅਤੇ ਜਿੰਨਾ ਕੁ ਤਜਰਬਾ ਇਹਨਾਂ ਨੂੰ ਤਾਂ ਉਸ ਹਿਸਾਬ ਨਾਲ, ਐਕਸਪੀਰੀਅੰਸ ਦੇ ਹਿਸਾਬ ਨਾਲ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਆਹ ਇੱਕ ਹੋਰ ਬੱਚਾ ਸੀਗਾ, ਇਹ ਵੀ ਛੋਟਾ ਹੀ ਹੈ। ਦੇਖੋ ਇਹਨਾਂ ਨੂੰ ਵੀ ਪਹਿਲਾਂ ਇਹਨੂੰ ਵੀ ਉਸ ਹਿਸਾਬ ਨਾਲ ਪਾਣੀ ਦੇਵਾਂਗੇ। ਪਹਿਲਾਂ ਉਹ ਰੱਖ ਲਿਆ ਬੁੱਕਲ 'ਚ, ਸਿਰਿੰਜ ਭਰ ਕੇ, ਮਤਲਬ ਕਾਫੀ ਦੇਣਾ ਸਿਰਿੰਜ। ਦੇਖੋ ਜਿੱਦਾਂ ਇਹ ਹੁੰਦੀ, ਇਹ ਸ਼ਾਇਦ 50-60 ml ਦੀ ਹੁੰਦੀ ਹੈ ਨਾ, ਭਰ ਕੇ ਜਿੱਦਾਂ 40 ml ਦੇ ਆਸ-ਪਾਸ ਹੋ ਗਿਆ ਨਾ, 40-50 ml ਦੇ ਆਸ-ਪਾਸ, ਇੰਨਾ ਕੁ ਤਾਂ ਦੇਣਾ ਹੀ ਦੇਣਾ ਮਤਲਬ।
ਮਤਲਬ ਪੁੱਟਾ ਪੂਰਾ ਭਰ ਜੇ ਹੈ ਨਾ, ਵੀ ਪੂਰਾ ਭਾਰਾ ਹੋ ਜੇ, ਆਸੇ ਪਾਸੇ ਨਾ ਜਾਵੇ। ਆਹ ਦੇਖੋ, ਇਹ ਫਿਰ ਐਂ ਬਹਿ ਜਾਂਦੇ, ਇਹ ਪਾਸੇ ਨਹੀਂ ਜਾਈਦਾ ਇਹਨਾਂ ਤੋਂ, ਭਾਰੇ ਹੋਏ ਆ ਫਿਰ ਆਸੇ ਪਾਸੇ ਚਾਂਸ ਨਹੀਂ ਮਤਲਬ ਹੁੰਦਾ ਜ਼ਿਆਦਾ ਡਿੱਗਣ ਦਾ ਚਾਂਸ ਬਹੁਤ ਘੱਟ ਜਾਂਦਾ। ਹੁਣ ਇਹ ਇੱਦਾਂ ਰੋਜ਼ ਪਾਈ ਜਾਵਾਂਗੇ, 5-4 ਦਿਨਾਂ ਨੂੰ ਪੂਰੇ ਫਿਰ ਇਹ ਵੱਡੇ ਹੋ ਜਾਣਗੇ, ਫਿਰ ਛਤਰੀ 'ਤੇ ਪੂਰੇ ਸੋਹਣੇ ਹੋ ਜਾਣਗੇ। ਫਿਰ ਇੱਕ ਛਤਰੀ ਤੋਂ ਉੱਡ ਕੇ ਫਿਰ ਦੂਜੀ ਲਾ ਤੀ ਤਾਂ ਉੱਚੀ 'ਤੇ ਜਾ ਵੜੇ, ਉਦੋਂ ਫਿਰ ਉੱਚੀ ਲਾਈ ਵੀ ਉਹਦੇ 'ਤੇ ਜਾ ਵੜੇ, ਫਿਰ ਦੂਜੀ ਸਾਈਡ ਲਾਈ ਵੀ ਉਹਦੇ 'ਤੇ ਜਾ ਵੜੇ, ਐਂ ਕਰਕੇ ਫਿਰ ਪੂਰੇ ਗਿੱਝ ਜਾਂਦੇ ਆ, ਪਾਸੇ ਨਹੀਂ ਜਾਂਦੇ। ਹਾਂ, ਇੱਕ ਹੋਰ ਬੱਚਾ, ਇਹ ਵੀ ਛੋਟਾ ਹੀ ਹੈ, ਲਾਸਟ ਵਾਲਾ ਪੂਰੀ ਹੈ, ਇਸ ਸੀਜ਼ਨ ਦੇ ਲਾਸਟ ਹੀ ਬੱਚੇ ਆ, ਬਸ ਆਹੀ ਰਹਿ ਗਏ ਸੀ ਛੋਟੇ। ਠੰਡ 'ਚ ਫਿਰ ਥੋੜ੍ਹੇ ਜਿਹੇ ਗਜਾਉਣੇ ਬਹੁਤ ਔਖੇ ਹੋ ਜਾਂਦੇ ਆ। ਠੰਡ 'ਚ ਬਹੁਤ ਮਿਹਨਤ ਕਰਨੀ ਪੈਂਦੀ ਹੈ, ਇਹਦੇ ਲਈ ਪੂਰੀ ਮਿਹਨਤ ਕਰਨੀ ਪੈਂਦੀ ਹੈ, ਜਾਣਕਾਰੀ ਪੂਰੀ ਚਾਹੀਦੀ ਵੀ ਆਪਾਂ ਇਹਨਾਂ ਨੂੰ ਕਿਵੇਂ ਗਜਾਈਏ, ਨਹੀਂ ਜ਼ਿਆਦਾਤਰ ਫਿਰ ਖਰਾਬ ਹੋ ਜਾਂਦੇ। ਆਹ ਦੇਖੋ, ਇਹਨੂੰ ਵੀ ਪਾਣੀ ਦੇਣਗੇ ਹੁਣ, ਇਹਨੂੰ ਵੀ ਸਰੰਜ ਭਰ ਕੇ ਪੂਰੀ ਸਰੰਜ ਦੇ ਦੇਣੀ ਹੈ। ਆਹ ਲਓ ਇੱਦਾਂ। ਇਹ ਦੇਖੋ ਉੱਧਰ ਨਹੀਂ ਗਿਆ, ਛਤਰੀ ਨਹੀਂ ਗਿਆ, ਖੁੱਡੇ 'ਤੇ ਬਹਿ ਗਿਆ ਕਿ ਮਤਲਬ ਦੂਰ ਨਹੀਂ ਜਾ ਸਕਦੇ। ਕਹਿਣ ਦਾ ਮਕਸਦ ਇਹ ਹੈ ਕਿ ਦੂਰ ਨਹੀਂ ਜਾ ਸਕਦੇ ਇਹ। ਉਹ ਦੇਖੋ ਨਾਲ ਆ ਕੇ ਉਹ ਦੂਜੇ ਵੀ ਉੱਡ ਕੇ ਆ ਗਏ ਛਤਰੀ 'ਤੇ। ਇਹ ਪੂਰੇ ਵਧੀਆ ਉੱਡਣ ਵਾਲੇ ਆ ਮਤਲਬ, ਪਰ ਇਹਨਾਂ ਨੂੰ ਹਜੇ ਆਪਾਂ ਉਡਾਉਣਾ ਨਹੀਂ ਗਾ। ਇਹ ਪਾਣੀ ਦੇਣ ਦਾ ਇਹੀ ਮਕਸਦ ਹੈ ਕਿ ਇਹਨਾਂ ਨੂੰ ਆਪਾਂ ਹਜੇ ਉਡਾਉਣਾ ਨਹੀਂ। ਆਹ ਦੇਖੋ, ਆਹ ਦੇਖੋ ਉੱਡ ਕੇ ਆਏ, ਆਹ ਛੋਟਾ ਇਹ ਉੱਡੇ ਖੁੱਡੇ ਤੱਕ ਮਤਲਬ ਜ਼ਿਆਦਾ ਨਹੀਂ ਜਾਈਦਾ ਇਹਨਾਂ ਤੋਂ। ਜੇ ਇਹੀ ਮਤਲਬ ਆਪਾਂ ਉੱਦਾਂ ਹੀ ਬਾਹਰ ਗਏ ਜਾਂ ਭੁੱਖੇ ਹੁੰਦੇ, ਇਹਨਾਂ ਨੇ ਉੱਡ ਕੇ ਪਾਸੇ ਉਡਾਰੀ, ਫਿਰ ਇਹਨਾਂ ਨੇ ਦੂਰ ਜਾ ਵੜਨਾ ਸੀਗਾ। ਹਜੇ ਗਿੱਝੇ ਹੈ ਨਹੀਂ ਸੀ, ਪੂਰੇ ਛੋਟੇ ਆ, ਦੂਰ ਚਲੇ ਜਾਂਦੇ ਫਿਰ ਇਹਨਾਂ ਨੇ ਵਾਪਸ ਆਉਣਾ ਨਹੀਂ ਸੀਗਾ। ਆਹ ਦੇਖੋ, ਇੱਕ ਹੁਣ ਛਤਰੀ ਇੱਧਰ ਲਾ ਤੀ, ਇੱਧਰ ਕਰਕੇ ਉੱਚੀ ਕਰਕੇ। ਆਹ ਇੱਕ ਹੋਰ ਰਹਿ ਗਿਆ ਸੀਗਾ, ਇਹਨੂੰ ਵੀ ਹੁਣ ਪਾਣੀ ਦੇਵਾਂਗੇ ਆਪਾਂ। ਪਾਣੀ ਦੇ ਕੇ ਫਿਰ ਇਹਨੂੰ ਵੀ ਉਸੇ ਤਰ੍ਹਾਂ ਉੱਦਾਂ ਹੀ ਬਿਠਾਇਆ ਜਾਊਗਾ ਛਤਰੀ 'ਤੇ, ਤਾਂ ਜੋ ਇਹ ਵੀ ਆਸੇ ਪਾਸੇ ਨਾ ਜਾ ਸਕੇ, ਲੰਮੀ ਉਡਾਰੀ ਨਾ ਮਾਰ ਸਕੇ। ਕਿਉਂਕਿ ਜੇ ਲੰਮੀ ਉਡਾਰੀ ਮਾਰ ਗਏ ਤਾਂ ਫਿਰ ਛੋਟੇ ਇਹਨਾਂ ਤੋਂ ਆਇਆ ਹੀ ਨਹੀਂ ਜਾਣਾ, ਵਾਪਸ ਨਹੀਂ ਆਇਆ ਜਾਣਾ, ਫਿਰ ਘਰੇ ਬਹੁਤ ਘੱਟ ਚਾਂਸ ਹੋ ਜਾਂਦੇ ਵਾਪਸ ਆਉਣ ਦੇ। ਆਪਾਂ ਹਜੇ 2-4 ਦਿਨ ਉਡਾਉਣੇ ਨਹੀਂ, ਇਹਦਾ ਕਰਕੇ ਇਹਨਾਂ ਨੂੰ ਪਾਣੀ ਦੇ ਕੇ ਬਿਠਾਉਣਾ, ਭਾਰੇ ਰਹਿਣ ਅਤੇ ਆਸੇ ਪਾਸੇ ਨਾ ਜਾਣ। ਵੱਧ ਤੋਂ ਵੱਧ ਜੇ ਉੱਥੋਂ ਛਤਰੀ ਤੋਂ ਉੱਡਦੇ ਆ ਤਾਂ ਖੁੱਡੇ 'ਤੇ ਬਹਿ ਜਾਂਦੇ ਵਾ ਸਾਹਮਣੇ ਕਬੂਤਰ ਵੇਖ ਕੇ, ਜ਼ਿਆਦਾ ਲੰਮੇ ਨਹੀਂ ਜਾ ਸਕਦੇ, ਨਾ ਲੰਮੇ ਜਾਇਆ ਜਾਂਦਾ। ਆਹ ਲਓ ਜੀ, ਆਹ ਆਪਣੇ ਸੀਜ਼ਨ ਦੇ ਲਾਸਟ ਚਾਰ ਹੀ ਹੈ ਇਹ ਲਾਸਟ ਚਾਰ ਹੀ ਰਹਿ ਗਏ ਸੀਗੇ, ਮਗਰੋਂ ਕਢਾਏ ਆ।
ਬਾਕੀ ਹੋਰ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ ਬਾਈ ਜੀ। ਹਾਂ, ਬਾਜ਼ੀਆਂ ਦੀਆਂ ਵੀ ਕਰਾਂਗੇ, ਗੁੜ ਦੀਆਂ ਵੀ ਕਰਾਂਗੇ, ਗੁੜ ਦੇਣਾ ਕਿੱਦਾਂ ਦੇਣਾ ਹੈ ਨਾ, ਕਿਵੇਂ ਬਣਾਉਣਾ। ਬਾਕੀ ਬਾਜ਼ੀਆਂ ਵੀ ਸਾਰੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿੱਦਾਂ ਉਹਨਾਂ ਨੂੰ ਸਾਂਭਣ ਵੇਲੇ ਵੀ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦੇ ਰਵਾਂਗੇ, ਕਿਵੇਂ ਸਾਂਭਣਾ ਹੈ, ਕੀ ਦੇਣਾ ਗੇੜੇ ਵਾਲੇ ਦਿਨ ਜਾਂ ਛੱਡਣ ਤੋਂ ਇੱਕ ਦਿਨ ਪਹਿਲਾਂ ਸਾਂਭਣ ਵਾਲੇ ਦਿਨ ਵੀ ਕਿਵੇਂ ਸਾਂਭਣਾ, ਸਾਰੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਨੂੰ, ਸਬਸਕ੍ਰਾਈਬਰ ਕਰੋ, ਲਾਈਕ ਕਰੋ, ਸ਼ੇਅਰ ਕਰੋ ਬਾਈ ਜੀ, ਤਾਂ ਹੀ ਤੁਹਾਡੇ ਤੱਕ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਂਦਾ ਰਹਾਂਗੇ। ਜੋ ਵੀ ਘੱਕੀ ਗੰਧੜ ਨੇ, ਜੋ ਇਹਨਾਂ ਨੂੰ ਜੋ ਵੀ ਤਜਰਬਾ ਨਾ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਦੇ ਰਵਾਂਗੇ। ਸੋ ਅੱਜ ਦੀ ਵੀਡੀਓ ਆਹੀ ਸੀ ਭਰਾਵਾਂ ਲਈ, ਇੰਨੀ ਕੁ ਜਾਣਕਾਰੀ ਦੇਣੀ ਸੀ ਤੁਹਾਨੂੰ।